ਸੈਂਕੜੇ ਦੇ ਸਾਡੇ ਕਿਸਾਨ ਮਜ਼ਦੂਰ ਸ਼ਹੀਦ ਹੋਏ ਔਰ ਮੋਦੀ ਸਰਕਾਰ ਵੱਲੋਂ ਸਾਡੇ ਗੁੱਸੇ ਨੂੰ ਦੇਖਦਿਆਂ ਹੋਇਆਂ ਉਹ ਕਾਲੇ ਕਾਨੂੰਨ ਬੇਸ਼ੱਕ ਵਾਪਸ ਲਏ ਸਨ, ਪਰ ਅੱਜ ਉਹਨਾਂ ਕਾਨੂੰਨਾਂ ਨੂੰ ਦੁਬਾਰਾ ਫੇਰ ਹੋਰ ਲੁਕਵੇਂ ਢੰਗ ਦੇ ਨਾਲ ਸਾਡੇ ਤੇ ਲਾਗੂ ਕੀਤਾ ਜਾ ਰਿਹਾ ਹੈ। ਔਰ ਉਹਦੇ ਨਾਲ ਹੀ ਗਲਵੱਕੜੀ ਪਾ ਕੇ ਚੱਲਦੀ ਭਗਵੰਤ ਮਾਨ ਦੀ ਸਰਕਾਰ, ਜਿਹਨੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਪੰਚਾਇਤੀ ਸ਼ਾਮਲਾਟਾਂ ਸਨ ਉਹਨਾਂ ਨੂੰ ਵੇਚਣ ਦਾ ਤਹੱਈਆ ਕੀਤਾ, ਉਹਦਾ ਆਪਾਂ ਡਟ ਕੇ ਵਿਰੋਧ ਕੀਤਾ। ਫਿਰ ਲੈਂਡ ਪੂਲਿੰਗ ਸਕੀਮ ਲੈ ਕੇ ਆਏ, ਉਹਨਾਂ ਨੇ ਸਰਕਾਰ ਦਾ ਆਪਾਂ ਮੂੰਹ ਮੋੜਿਆ। ਅੱਜ ਫੇਰ ਸਾਡੇ ਬਿਜਲੀ ਅਦਾਰੇ, ਸਾਡੇ ਜਿੰਨੇ ਵੀ ਸਰਕਾਰੀ ਅਦਾਰੇ ਨੇ, ਉੱਥੇ ਜਿਹੜੀਆਂ ਬੇਸ਼ਕੀਮਤੀ ਜਾਇਦਾਦਾਂ ਜਿਹੜੀਆਂ ਪਈਆਂ ਨੇ, ਉਹ ਇੱਥੋਂ ਦੀ ਸਰਕਾਰ ਕੇਂਦਰ ਦੇ ਇਸ਼ਾਰੇ ਦੇ ਉੱਤੇ ਉਹ ਅੱਜ ਕੌਡੀਆਂ ਦੇ ਭਾਅ ਵੇਚਣ ਜਾ ਰਹੀ ਹੈ। ਉਹਦੇ ਨਾਲ ਨਾਲ ਜਿਹੜੇ ਚਾਰ ਲੇਬਰ ਕੋਡ ਸਾਡੇ ਤੇ ਲਾਗੂ ਕੀਤੇ ਜਾ ਰਹੇ ਨੇ, ਜਿਹਦੇ ਨਾਲ ਸਾਨੂੰ ਆਗੂ ਹੀ ਕੀਤਾ ਜਾ ਰਿਹਾ ਹੈ, ਜਿਹਦੇ ਨਾਲ ਸਾਡੇ ਟ੍ਰੇਡ ਯੂਨੀਅਨ ਦੇ ਹੱਕ ਖੋਹੇ ਜਾ ਰਹੇ ਨੇ, ਉਹਦੇ ਵਿਰੋਧ ਦੇ ਵਿੱਚ ਅਸੀਂ ਆਪਣੀ ਲੜਾਈ ਲੜ ਰਹੇ ਹਾਂ। ਇਹਦੇ ਨਾਲ ਨਾਲ ਕੇਂਦਰ ਦੀ ਸਰਕਾਰ ਵੱਲੋਂ ਬਿਜਲੀ ਐਕਟ ਦੋ ਹਜ਼ਾਰ ਪੱਚੀ ਸੋਧ ਬਿੱਲ ਦੇ ਰੂਪ ਦੇ ਵਿੱਚ ਅੱਜ ਪੇਸ਼ ਕੀਤਾ ਜਾ ਰਿਹਾ ਪਾਰਲੀਮੈਂਟ ਦੇ ਵਿੱਚ। ਇਹ ਉਹੀ ਕਾਨੂੰਨ ਹੈ ਜਿਹੜਾ ਉਦੋਂ ਖੇਤੀ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜੀ ਆਪਾਂ ਲੜਾਈ ਲੜੀ ਹੈ, ਉਹਦੇ ਵਿੱਚ ਆਪਾਂ ਇਹ ਆਪਣੀ ਮੰਗ ਰੱਖੀ ਸੀ ਕਿ ਜਿਹੜਾ ਬਿਜਲੀ ਐਕਟ ਸੋਧ ਬਿੱਲ ਜਿਹੜਾ ਸਰਕਾਰ ਵੱਲੋਂ ਲਾਗੂ ਕੀਤਾ ਜਾ ਰਿਹਾ ਹੈ, ਉਹਦਾ ਅਸੀਂ ਡਟਵਾਂ ਵਿਰੋਧ ਕਰਦੇ ਹਾਂ। ਬੇਸ਼ੱਕ ਉਹ ਸਮੇਂ ਦੀ ਸਰਕਾਰ ਨੇ ਉਹ ਬਿੱਲ ਜਿਹੜਾ ਵਾਪਸ ਲਿਆ ਸੀ, ਅੱਜ ਫੇਰ ਉਹ ਸਰਕਾਰ ਠੋਕੇ ਕੱਟ ਰਹੀ ਹੈ। ਇਸ ਸੋਧ ਐਕਟ ਦੇ ਨਾਲ ਸਾਡੇ ਪੰਜਾਬ ਦੇ ਵਿੱਚ ਬਿਜਲੀ ਉਹ ਬਹੁਤ ਮਹਿੰਗੀ ਹੋ ਜਾਣੀ ਔਰ ਸਾਡਾ ਖੇਤੀਬਾੜੀ ਸੈਕਟਰ ਤਬਾਹ ਹੋ ਜਾਣਾ ਹੈ। ਸਾਡੇ ਜਿਹੜੇ ਖਪਤਕਾਰ ਹੈ ਉਹਨਾਂ ਦੀ ਪਹੁੰਚ ਤੋਂ ਬਿਜਲੀ ਬਾਹਰ ਹੋ ਜਾਣੀ ਹੈ। ਸੋ ਮੈਂ ਤੁਹਾਨੂੰ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਕਿ ਜੋ ਕਿਸਾਨੀ ਮੋਰਚੇ ਵੱਲੋਂ ਇਹ ਲੜਾਈ ਲੜੀ ਜਾ ਰਹੀ ਹੈ ਸਾਥੀਓ, ਇਹ ਆਪਣੀ ਜਿੱਥੇ ਆਪਣੀ ਲੜਾਈ ਹੈ, ਉੱਥੇ ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਹੈ, ਦੇਸ਼ ਦੀ ਆਜ਼ਾਦੀ ਦੀ ਲੜਾਈ ਹੈ। ਸੋ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਪਹਿਲਾਂ ਇਹਨਾਂ ਲੜਾਈ ਦੇ ਵਿੱਚ ਡਟ ਕੇ ਸਾਡਾ ਸਾਥ ਦਿੱਤਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਸਾਥ ਦਿਓਗੇ। ਇਹਨਾਂ ਕਹਿੰਦਾ ਜੈ ਜਨਤਾ, ਜੈ ਸੰਘਰਸ਼, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ। ਜਗਵੀਰ ਸਿੰਘ ਜੀ ਚੌਹਾਨ, ਆਓ ਜੀ।
ਵੱਖ-ਵੱਖ ਇਲਾਕਿਆਂ ਤੋਂ ਆਏ ਕਿਸਾਨ ਦੋਸਤੋ, ਸਾਡੀਆਂ ਭੈਣਾਂ ਮਾਤਾਵਾਂ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਦਿੱਲੀ ਅੰਦੋਲਨ ਦੀ ਅੱਜ ਪੰਜਵੀਂ ਵਰ੍ਹੇਗੰਢ ਚੰਡੀਗੜ੍ਹ ਪੰਜਾਬੀਆਂ ਦੀ ਧਰਤੀ ਤੇ ਮਨਾ ਰਹੇ ਆ। ਇਹ ਪੰਜਾਬ ਦੀ ਜ਼ਮੀਨ ਹੈ ਜਿਹਦੇ ਤੇ ਤੁਸੀਂ ਬੈਠੇ ਹੋ। ਸੋ ਇਹ ਰੈਲੀ ਚੜ੍ਹਦੀ ਕਲਾ ਦੇ ਵਿੱਚ ਹੈ। ਮੋਰਚਾ ਵੀਹ ਸੌ ਇੱਕੀ ਦੇ ਵਿੱਚ ਅਸੀਂ ਜਿੱਤ ਕੇ ਆਏ ਸੀ। ਕੇਂਦਰ ਸਰਕਾਰ ਦੇ ਨਾਲ ਕੁਝ ਕੁ ਮੰਗਾਂ ਦਾ ਫਰਕ ਰਹਿ ਗਿਆ ਸੀ ਉਸ ਵੇਲੇ, ਚਾਹੇ ਕਿ ਉਹ ਐਮਐਸਪੀ ਗਰੰਟੀ ਕਾਨੂੰਨ ਦੀ ਗੱਲ ਹੋਵੇ, ਚਾਹੇ ਕਿ ਬਿਜਲੀ ਬਿੱਲ ਵੀਹ ਸੌ ਵੀਹ ਦੀ ਗੱਲ ਹੋਵੇ, ਚਾਹੇ ਸਵਾਮੀਨਾਥਨ ਰਿਪੋਰਟ ਦੀ ਗੱਲ ਹੋਵੇ, ਚਾਹੇ ਚਾਹੇ ਕਰਜ਼ਾ ਮੁਕਤੀ ਦੀ ਗੱਲ ਹੋਵੇ। ਤੁਹਾਨੂੰ ਯਾਦ ਹੋਣਾ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਨਰਿੰਦਰ ਮੋਦੀ ਨੇ ਐਲਾਨ ਕੀਤਾ ਸੀਗਾ ਕਿ ਜਦੋਂ ਪੂਰਾ ਰੂਪ ਦੇ ਵਿੱਚ ਸੱਤਾ ਦੇ ਵਿੱਚ ਆਵਾਂਗੇ ਤੇ ਕਿਸਾਨਾਂ ਦਾ ਜਿਹੜਾ ਕਰਜ਼ਾ ਮਾਫ ਕਰਾਂਗੇ, ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ। ਸੋ ਸਾਡੇ ਅੰਦੋਲਨ ਦੇ ਵਿੱਚ ਐਮਐਸਪੀ ਦੀ ਗਾਰੰਟੀ ਕਾਨੂੰਨ ਦੀ ਇੱਕ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਐਸਕੇਐਮ ਦੇ ਲੀਡਰਾਂ ਦੀ ਸ਼ਮੂਲੀਅਤ ਇੱਕ ਪਰਸੈਂਟ ਵੀ ਨਹੀਂ ਹੈਗੀ। ਸੋ ਮੈਂ ਕੀ ਸਮਝੀਏ ਉਸ ਕਮੇਟੀ ਨੂੰ? ਉਹ ਕਮੇਟੀ ਕਿਹੜੇ ਹੱਕ ਦੇ ਵਿੱਚ ਕੰਮ ਕਰੂਗੀ? ਉਹ ਕਮੇਟੀ ਸਰਕਾਰ ਵੱਲ ਭੁਗਤੂਗੀ।
ਹਾਂਜੀ, ਸੈਕਟਰ ਤਰਤਾਲੀ ਦੇ ਗਰਾਊਂਡ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ।
ਸੋ ਅੰਦੋਲਨ ਤੋਂ ਬਾਅਦ ਉਹਨਾਂ ਨੇ ਮੁਨਾਸਬ ਨਹੀਂ ਸਮਝਿਆ ਕਿ ਐਸਕੇਐਮ ਦੀਆਂ ਉਹ ਜਥੇਬੰਦੀਆਂ ਜਿਹੜਾ ਨੇ ਤੇਰਾਂ ਵਾਰ ਕੇਂਦਰ ਸਰਕਾਰ ਦੇ ਨਾਲ ਵਿਗਿਆਨ ਭਵਨ ਦੇ ਵਿੱਚ ਚਰਚਾ ਕੀਤੀ ਹੈ, ਉਹਨਾਂ ਨੂੰ ਬੁਲਾ ਕੇ ਕੋਈ ਮੀਟਿੰਗ ਕੀਤੀ ਜਾਵੇ।
ਵੱਖ-ਵੱਖ ਜਥੇਬੰਦੀਆਂ ਦੇ ਸਿਆਸੀ ਆਗੂ ਸੰਬੋਧਨ ਕਰ ਰਹੇ ਨੇ। ਮੁੱਖ ਮੰਗਾਂ ਦੇ ਵਿੱਚ
ਅੱਜ ਕੱਲ ਬਿਜਲੀ ਬਿੱਲ ਵੀਹ ਸੌ ਵੀਹ ਦੀ ਹੋ ਰਹੀ ਹੈ, ਪ੍ਰਾਈਵੇਟੇਸ਼ਨ ਦੀ ਗੱਲ ਹੋ ਰਹੀ ਹੈ, ਪਬਲਿਕ ਸੈਕਟਰ ਬਣਾਉਣ ਦੀ ਗੱਲ ਹੋ ਰਹੀ ਹੈ, ਤਾਂ ਇਹ ਪੰਜਾਬ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ।
ਕੇਂਦਰ ਸਰਕਾਰ ਨੇ ਦਿੱਲੀ ਮੋਰਚੇ ਸਮੇਂ ਜੋ ਸਮਝੌਤਾ ਕੀਤਾ ਸੀ, ਉਹਨੂੰ ਲਾਗੂ ਕੀਤਾ ਜਾਵੇ। ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਵਾਪਸ ਲਿਆ ਜਾਵੇ।
ਔਰ ਬਿਜਲੀ ਬਿੱਲ ਵੀਹ ਸੌ ਵੀਹ ਦੇ ਵਿੱਚ ਵੇਖੋ ਕੀ ਵੱਡਾ ਹੇਰ ਬਦਲ ਹੋ ਰਿਹਾ ਹੈ।
ਹੜ੍ਹ ਪੀੜਤ ਪੰਜਾਬ ਦੇ ਇਲਾਕਿਆਂ ਵਿੱਚ
ਇੱਕ ਤਾਂ ਜਿਹੜੇ ਦੇਸੀ ਮੀਟਰ ਹੁੰਦੇ ਸੀ ਪਹਿਲਾਂ, ਉਹ ਕਿਤੇ ਖਪਤਕਾਰ ਦਾ ਸਰ ਜਾਂਦਾ ਸੀ ਤੇ ਉਹਦੀ ਪੈਨਲਟੀ ਜਿਹੜੀ ਹੈ।
ਹੜ੍ਹ ਪੀੜਤਾਂ ਦੀ ਤੁਰੰਤ ਮਦਦ ਕੀਤੀ ਜਾਵੇ। ਗੰਨੇ ਦਾ ਵਾਜਬ।